ਸੈਂਟਰ ਸਰਕਾਰ ਨੇ ਜਿਹੜੇ ਤਿੰਨ ਬਿੱਲ ਪਾਸ ਕੀਤੇ ਨੇ, ਉਹਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਹੀ ਉਹਨਾਂ ਖਿਲਾਫ ਆਵਾਜ਼ ਸ਼ੁਰੂ ਹੋ ਚੁੱਕੀ ਕਿ ਬਿੱਲ ਵਾਪਸ ਲਓ, ਉਸ ਤੋਂ ਬਗੈਰ ਗੁਜ਼ਾਰਾ ਨਹੀਂ ਹੈਗਾ। ਤੇ ਇਸ ਕਿਸਾਨੀ ਘੋਲ ਦੇ ਵਿੱਚ, ਕਿਸਾਨੀ ਅੰਦੋਲਨ ਦੇ ਵਿੱਚ ਸਮਾਜ ਦੇ ਹਰ ਵਰਗ ਤੋਂ ਨੁਮਾਇੰਦਗੀ ਇੱਥੇ ਪਹੁੰਚ ਰਹੀ ਹੈ, ਸ਼ਮੂਲੀਅਤ ਕੀਤੀ ਜਾ ਰਹੀ ਨੇ। ਤੇ ਇਸ ਸਮੇਂ ਨੇ ਸਾਡੇ ਨਾਲ ਧਰਮ ਗੁਰੂ ਸਵਾਮੀ ਹਰਸ਼ਾਨੰਦ ਜੀ, ਜਿਹੜੇ ਬੰਬੇ ਤੋਂ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ। ਸਵਾਮੀ ਜੀ, ਕਿਸਾਨਾਂ ਦੀ ਇਸ ਮੂਵਮੈਂਟ ਦੇ ਵਿੱਚ ਔਰ ਸੈਂਟਰ ਸਰਕਾਰ ਦੇ ਤਿੰਨ ਬਿੱਲ, ਉਹਨੂੰ ਕਿਵੇਂ ਦੇਖਦੇ ਜੀ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਪਹਿਲੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਦੁਨੀਆ ਦੀ ਸਾਰੀ ਚੀਜ਼ਾਂ ਦੀ ਕੀਮਤ ਜਿਹੜਾ ਹੈ ਵੇਚਣ ਵਾਲਾ ਤੈਅ ਕਰਦਾ ਹੈ ਔਰ ਕਿਸਾਨ ਦੀ ਫਸਲ ਦੀ ਕੀਮਤ ਖਰੀਦਣ ਵਾਲਾ ਤੈਅ ਕਰਦਾ ਹੈ। ਔਰ ਇਹ ਕੋਈ ਸਮੱਸਿਆ ਅੱਜ ਨਹੀਂ ਹੈ। ਇਹ ਦੇਸ਼ ਆਜ਼ਾਦ ਹੋਇਆ 1947 ਨੂੰ, ਇਹ 2020 ਚੱਲੇ ਨੇ। 73 ਸਾਲਾਂ ਦੇ ਅੰਦਰ ਕਿਸਾਨ ਦੇ ਕਿਸੇ ਨੇ ਪਰਵਾਹ ਨਹੀਂ ਕੀਤੀ। ਸਰਕਾਰਾਂ ਆਈਆਂ ਚਲੀਆਂ ਗਈਆਂ, ਆਈਆਂ ਚਲੇ ਗਏ, ਇਹ ਵੀ ਅੱਜ ਚਲੇ ਜਾਣਗੇ, ਪਰ ਕਿਸੇ ਦਾ ਇਹ ਧਿਆਨ ਨਹੀਂ। ਬਸ ਚੁਣਾਵ ਦੇ ਟਾਈਮ ਤੇ ਓਹੋ, ਤੁਸੀਂ ਤਾਂ ਅੰਨਦਾਤਾ ਹੋ, ਤੁਸੀਂ ਤੇ ਮਾਲਿਕ ਹੋ। ਯੂਜ਼ ਐਂਡ ਥਰੋ ਕੀਤਾ ਇਹਨਾਂ ਨੇ। ਮੇਰਾ ਕਹਿਣਾ ਇਹ ਹੈ ਕਿ ਭਾਰਤ ਦੀ ਆਤਮਾ ਗਾਂਵ ਦੇ ਅੰਦਰ ਰਹਿੰਦੀ ਹੈ। ਅਗਰ ਅਸੀਂ ਗਾਵਾਂ ਨੂੰ ਮਜ਼ਬੂਤ ਨਾ ਕਰੀਏ ਤਾਂ। ਦੂਜਾ, ਜਿਹੜੀ ਸਰਕਾਰ ਨੇ ਅਮੈਂਡਮੈਂਟ ਲਾਏ, ਇਹ ਤੁਸੀਂ ਸਰਕਾਰ ਕਹਿੰਦੇ ਹੋ, ਮੈਂ ਉਹਨੂੰ ਸਰਕਾਰ ਨਹੀਂ ਕਹਿੰਦਾ, ਉਹ ਪ੍ਰਾਈਵੇਟ ਕੰਪਨੀ ਬਣ ਚੁੱਕੀ ਹੈ। ਦੋ ਬੰਦੇ ਚਲਾ ਰਹੇ। 2019 ਚ ਉਹ ਪੂਰੇ ਦੁਨੀਆ ਦੇਸ਼ ਵਿੱਚ ਘੂਮ ਘੂਮ ਕੇ ਕਹਿੰਦਾ ਸੀ, ਤੁਸੀਂ ਮੈਨੂੰ ਵੇਖੋ, ਮੈਨੂੰ ਵੋਟ ਕਰੋ। ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ, ਇਸ ਘਟਨਾ ਨੂੰ ਤੁਸੀਂ ਸਮਝੋ, ਇਹ ਚੁਣੌਤੀ ਇੱਕ ਅਵਸਰ ਹੈ। ਹੁਣ ਕਦੀ ਵੀ ਭੁੱਲ ਨਹੀਂ ਕਰਨੀ। ਅਸੀਂ ਆਪਣੀ ਐਮਐਲਏ ਚੁਣਨੇ, ਆਪਣੇ ਐਮਪੀ ਚੁਣਨੇ। ਉਹ ਜਿਹੜੇ ਬਹੁਮਤ ਬਣਾਉਣਗੇ, ਉਹ ਮੁੱਖ ਮੰਤਰੀ, ਪ੍ਰਧਾਨ ਮੰਤਰੀ ਚੁਣਨਗੇ। ਹੁਣ ਪ੍ਰਧਾਨ ਮੰਤਰੀ ਨੂੰ ਕੌਣ ਕਿੱਥੇ ਪਕੜੇਗਾ, ਦੱਸੋ? ਉਹ ਅਮਿਤ ਸ਼ਾਹ ਅੱਜ ਕਹਿ ਰਿਹਾ ਹੈ ਕਿ ਤੁਸੀਂ ਕੋਰਟ 'ਚ ਜਾਓ। ਕੋਰਟ ਦੇ ਅੰਦਰ ਉਹਨਾਂ ਨੇ ਆਪਣੇ ਬੰਦੇ, ਕਾਲਜਾਂ ਵਿੱਚ ਆਪਣੇ ਬੰਦੇ ਬਿਠਾ ਰੱਖੇ ਨੇ, ਉਹ ਸੁਣਨਗੇ ਨਹੀਂ ਤੁਹਾਨੂੰ। ਤਾਂ ਇਹਦਾ ਮਤਲਬ ਉਹਨਾਂ ਦਾ ਰਸਤਾ ਸਾਫ਼ ਹੈ ਕਿ ਤੁਸੀਂ ਸੰਘਰਸ਼ ਕਰਦੇ ਰਹੋ, ਆਪਣੇ ਥੱਕ ਕੇ ਫਿਰ ਤੁਸੀਂ ਵਾਪਸ ਚਲੇ ਜਾਣਾ। ਹੁਣ ਮੇਰੀ ਇਹ ਪ੍ਰਾਰਥਨਾ ਹੈ ਕਿ ਅੱਜ ਫੇਜ਼ 1, ਮਤਲਬ ਅੱਜ ਤੁਸੀਂ ਮਿਲੇ ਹੋ ਔਰ ਇਹ ਮੂਵਮੈਂਟ ਕਿਸ ਤਰਫ ਜਾਏਗਾ, ਇਹ ਮੈਂ ਤੁਹਾਨੂੰ ਪਹਿਲੇ ਅੱਜ ਇੰਡੀਕੇਟ ਕਰ ਦੇਣਾ। ਮੇਰੀ ਇਹ ਪ੍ਰਾਰਥਨਾ ਹੈ ਕਿ ਸਾਰਿਆਂ ਨੂੰ ਕਿ ਕਿਸਾਨ ਧਰਤੀ ਪੁੱਤਰ ਹੈ, ਸਾਰਾ ਤੋਂ ਪ੍ਰਕਿਰਤੀ ਨਾਲ ਪਿਆਰ ਕਰਨ ਵਾਲਾ ਜੀਵ ਹੈ ਔਰ ਇਹ ਭਾਰਤ ਦੀ ਧਰਤੀ ਦਾ ਇੱਕ ਬਹੁਤ ਹੀ ਅਨੋਖਾ ਸੌਂਦਰਯ ਹੈ ਕਿਸਾਨ। ਇੰਨੀ ਕਿਸਾਨੀ ਹੋਰ ਕਿਤੇ ਨਹੀਂ ਹੈ ਦੁਨੀਆ 'ਚ ਜਿੱਤੀ ਭਾਰਤ ਵਿੱਚ ਹੈਗੀ। ਤਾਂ ਅਸੀਂ ਇਹਨਾਂ ਨੂੰ ਮਜ਼ਬੂਤ ਬਣਾਉਣਾ ਹੈ। ਕਿਸਾਨ ਔਰ ਜਵਾਨ ਦੋਨੋਂ ਜਿਹੜੇ ਹਨ, ਇਹ ਦੋਨੋਂ ਗੁੱਥੇ ਹੋਏ ਨੇ ਆਪਸ ਵਿੱਚ। ਇਹ ਤਾਂ ਇਹ ਮਾਰਕੀਟਿੰਗ ਦੇ ਜ਼ਰੀਏ ਉਹਦਾ ਦੁਰਉਪਯੋਗ ਕਰ ਰਿਹਾ। ਇਹ ਦੋਨੋਂ ਬੰਦੇ ਜਿਹੜੇ ਹੈ ਨਾ, ਅਗਰ ਤੁਹਾਨੂੰ ਸੱਚ ਕਿਹਾ ਮੈਂ ਤਾਂ ਇਹ ਮਾਨਸਿਕ ਰੂਪ ਨਾਲ ਵਿਕਸ਼ਿਪਤ ਹਨ। ਇਹਨਾਂ ਦੇ ਅੰਦਰ ਕੀ ਖੂਨ ਸਵਾਰ ਹੈ। ਇਹਨਾਂ ਨੇ ਇਹ ਖੂਨ ਇੱਕ ਦਿਨ ਹੀ ਸਵਾਰ ਨਹੀਂ ਹੋਇਆ।
ਇਹਨਾਂ ਨੇ ਨਾ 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 ਨਾ, ਇਹਨਾਂ ਨੇ ਕੀ ਹੈ ਵੀਰ ਜੀ, ਜਦ ਐਮਰਜੈਂਸੀ ਹੋਈ ਸੀ ਨਾ, ਇਹ ਨਕਲੀ ਸਰਦਾਰ ਬਣ ਕੇ ਲਿਆ ਸੀ ਕੱਛ, ਇਹ ਅਹਿਮਦਾਬਾਦ ਚੋਂ ਭੱਜ ਗਿਆ ਸੀ ਨਰਿੰਦਰ।
ਹੁਣ ਮਤਲਬ ਸੱਤਾ ਦੀ ਲਾਲਚ ਹੈ, ਸੱਤਾ ਦੀ।
ਤਾਂ ਇਹ ਪੂਰੇ ਟਾਈਮ ਆਪਾਤਕਾਲ ਦਾ ਜਿਤਨਾ ਟਾਈਮ ਚੱਲਿਆ ਨਾ, ਇਹ ਸਰਦਾਰ ਬਣ ਕੇ ਲਿਆ, ਨਕਲੀ ਸਰਦਾਰ। ਅਗਰ ਇਹ ਅਸਲੀ ਬਣ ਜਾਣਦਾ ਉਸ ਟਾਈਮ, ਤਾਂ ਇਹਦੇ ਅੰਦਰ ਕਰੁਣਾ ਪੈਦਾ ਹੋ ਜਾਂਦੀ। ਫਿਰ ਉਹ ਜੋ ਗੁਰੂਆਂ ਦੀ ਬਖਸ਼ੀਸ਼ ਹੈ, ਮਿਹਨਤ ਕਰੋ, ਸੇਵਾ ਕਰੋ, ਵੰਡ ਛਕੋ, ਉਹ ਸਭ ਉਹਦੇ ਅੰਦਰ ਆ ਜਾਂਦਾ। ਪਰ ਉਹ ਕਦੀ ਨਹੀਂ ਆਇਆ, ਉਹਦੇ ਅੰਦਰ ਪ੍ਰਤੀਸ਼ੋਧ ਹੈ। ਸਾਡੇ ਵੀ ਪਾਕਿਸਤਾਨ ਦੇ ਟਾਈਮ ਸਾਡੇ ਸਾਰੇ ਪੁਰਖੇ ਮਾਰੇ ਗਏ ਸੀ। ਸਾਡੇ ਪਿਤਾ ਜੀ ਦੇ ਤਿੰਨ ਵੀਰ ਦੇ ਗਦਰ ਵਿੱਚ ਟੁਕੜੇ ਟੁਕੜੇ ਹੋ ਗਏ ਪਰਿਵਾਰਾਂ ਦੇ। ਸਾਨੂੰ ਪਤਾ ਹੈ ਕਿ ਇਹ ਬਲੀਦਾਨੀਆਂ ਕੀ ਹੁੰਦੀਆਂ ਨੇ। ਇਹ ਜਿਹੜਾ ਸਿੱਖ ਕੌਮ ਹੈ, ਇਹ ਜਦ ਸਨਾਤਨ ਸੰਸਕ੍ਰਿਤੀ ਨੂੰ ਖਤਰਾ ਸੀ, ਪੰਜ ਪਿਆਰਾਂ ਦੇ ਬਲੀਦਾਨ ਤੇ ਖੜਾ ਕੀਤਾ ਗਿਆ। ਇਹ ਸਿੱਖ ਉਹ ਸਿਖਾਇਆ ਕਿ ਦੇਖੋ, ਅਗਰ ਸਨਾਤਨ ਨੂੰ ਬਚਾਉਣਾ ਤਾਂ ਇਤਨੀ ਬਹਾਦਰੀ ਚਾਹੀਦੀ ਹੈ। ਉਹ ਬਹਾਦਰੀ ਸਿੱਖ ਦੇ ਅੰਦਰ ਦਿੱਤੀ ਗਈ ਆ, ਹੈ ਨਾ? ਦਸਵੇਂ ਗੁਰੂ ਜੀ ਨੇ ਫਿਰ ਕਹਿ ਦਿੱਤਾ, ਗੁਰੂ ਮਾਨਿਓ ਗ੍ਰੰਥ, ਠੀਕ ਹੈ। ਹੁਣ ਪਰੇਸ਼ਾਨੀ ਕੀ ਹੈ ਕਿ ਇਹ 2019 'ਚ ਕਹਿੰਦਾ ਸੀ ਤੁਸੀਂ ਮੈਨੂੰ ਵੋਟ ਦਿਓ, ਲੋਕਾਂ ਨੇ ਵੋਟ ਦੇ ਦਿੱਤੇ। 37% ਵੋਟ ਇਸ ਨੂੰ ਮਿਲੇ ਨੇ, 63% ਵੋਟ ਇਹਦੇ ਖਿਲਾਫ ਗਏ ਸੀ, ਪਰ ਉਹ ਵੰਡੇ ਹੋਏ ਸੀ ਨਾ, ਤੇ 303 ਸੀਟਾਂ ਆ ਗਈਆਂ। ਹੁਣ ਇਹ ਤਾਂ ਸਮਝ ਗਿਆ ਕਿ ਭਾਈ ਜੋ ਮੈਂ ਕਰਾਂਗਾ ਉਹ ਸਭ ਸਹੀ ਹੈ। ਇਹ ਹੁਣ ਕਿਸੇ ਦੀ ਸੁਣਨ ਨੂੰ ਤਿਆਰ ਨਹੀਂ ਹੈ। ਇਹ ਦੋਨੋਂ ਇਹ ਵੀ
ਲੋਕਾਂ ਕੋਲ ਕੀ ਹਥਿਆਰ ਹੈ? ਸੰਘਰਸ਼ ਜਾਂ ਜਿਹੜੀਆਂ 2024 ਦੇ ਵਿੱਚ ਵੋਟਾਂ ਪੈਣਗੀਆਂ, ਆਪਣੀ ਮਤਦਾਤਾ, ਆਪਣੀ ਮਤਦਾਨ ਕਰਨੀ?
ਹਾਂ, ਇਹ ਤਾਂ ਠੀਕ ਹੈ ਮਤ ਦਾ ਦਾਨ। ਤਾਂ ਮੈਂ ਤਾਂ ਇਹ ਕਹਿਣਾ ਕਿ ਮੋਬਾਈਲ ਤੋਂ ਹੁਣ ਵੋਟ ਦਾ ਆਉਣਾ ਚਾਹੀਦਾ। EVM ਤਾਂ ਹੁਣ ਪੁਰਾਣੇ ਜ਼ਮਾਨੇ ਦੀ ਗੱਲਾਂ ਹੋ ਗਈਆਂ। ਸੁੰਦਰ ਪਿਚਾਈ 5 ਕਰੋੜ ਰੁਪਏ ਰੋਜ਼ ਕਮਾਉਂਦਾ ਹੈ, 5 ਕਰੋੜ, 1800 ਕਰੋੜ ਦਾ ਪੈਕੇਜ ਹੈ ਉਹਦਾ। ਉਸਨੇ ਤੁਹਾਡੀ ਇਸ ਮਸ਼ੀਨਰੀ ਨੂੰ ਅੰਦਰੋਂ ਪੜ੍ਹ ਲਿਆ ਔਰ ਨਵੀਂ ਚੀਜ਼ਾਂ ਉਹ ਡਿਵੈਲਪ ਕਰ ਰਿਹਾ। ਮੇਰੀ ਇਹ ਪ੍ਰਾਰਥਨਾ ਹੈ ਕਿ ਮੋਬਾਈਲ ਤੇ ਵੋਟ ਆਵੇ, ਨੋਟਾਂ ਨੂੰ ਪ੍ਰਤਿਆਸ਼ੀ ਦਾ ਦਰਜਾ ਮਿਲੇ, ਤਾਂ ਇਹ ਨਰਿੰਦਰ ਮੋਦੀ, ਰਾਹੁਲ ਗਾਂਧੀ, ਇਹ ਸਾਰੇ ਜ਼ਮਾਨਤਾਂ ਜ਼ਬਤ ਹੋਣੇ ਨੇ। ਪਰ ਇਹ 2024 ਚ ਹੋਏਗਾ, ਹੁਣ 2020 ਚੱਲ ਰਿਹਾ ਹੈ। ਇਹ 4 ਸਾਲ ਸੰਘਰਸ਼ ਕੌਣ ਕਰੇਗਾ, ਇਹ ਪੁੱਛਣਾ ਚਾਹੁੰਦਾ ਮੈਂ। ਤਾਂ ਮੈਂ ਉਹਦਾ ਹੱਲ ਦੇਣਾ ਚਾਹੁੰਦਾ ਕਿ ਹੁਣ ਇਹ ਸਿਰਫ ਕਿਸਾਨਾਂ ਦੀ ਲੜਾਈ ਨਹੀਂ ਹੈ, ਇਹ ਹੁਣ ਪੂਰੇ ਭਾਰਤ ਦੀ ਲੜਾਈ ਹੈ, ਜਨਤੰਤਰ ਨੂੰ ਬਚਾਉਣ ਦੀ ਲੜਾਈ ਹੈ। ਇਸ ਕਰਕੇ ਮੈਂ ਇੱਥੇ ਆਇਆ ਔਰ ਸਾਰੇ ਗੁਰੂ ਚਰਨਾਂ 'ਚ ਪੈਰਾਂ 'ਚ ਲੱਗ ਕੇ ਉਹਨਾਂ ਨੂੰ ਪ੍ਰਾਰਥਨਾ ਕਰ ਰਿਹਾ ਕਿ ਹੁਣ ਅਸੀਂ ਸਾਰੇ ਸੰਤ ਸਮਾਜ ਨੂੰ, ਸਾਰੇ ਧਰਮਾਂ ਦੇ ਉਹਨਾਂ ਪੰਥਾਂ ਨੂੰ ਇਕੱਠਾ ਕਰੀਏ ਔਰ ਇਸ ਦੇਸ਼ ਨੂੰ ਇੱਕ ਛੱਤ ਦੇ ਅੰਦਰ ਅੰਬਰੇਲਾ ਚ ਲਾਈਏ।
ਤਾਂ ਲੱਗਦਾ ਸਵਾਮੀ ਜੀ, ਇਹਨਾਂ 6 ਸਾਲਾਂ ਦੇ ਵਿੱਚ ਹਿੰਦੂ, ਸਿੱਖ, ਮੁਸਲਮ, ਈਸਾਈ ਸਾਰੇ ਆਪਸ ਵਿੱਚ ਭਾਈ ਭਾਈ, ਉਹ ਪਿਆਰ ਹੈ ਹਾਲੇ?
ਨਹੀਂ, ਇਹ ਦੇਖੋ, ਇਹ ਵਾਇਰਸ ਗਲਤ ਹੈ। ਅਸੀਂ ਜਦ ਵੀਰ ਜੀ ਇਹ ਕਹਿੰਦੇ ਆਏ ਨਾ ਹਿੰਦੂ, ਮੁਸਲਿਮ, ਸਿੱਖ, ਈਸਾਈ, ਇਹਦਾ ਮਤਲਬ ਅਸੀਂ ਵੰਡ ਰਹੇ ਹਾਂ ਸਮਾਜ ਨੂੰ। ਇਹਦੀ ਜ਼ਰੂਰਤ ਨਹੀਂ ਹੈ। ਹੁਣ ਦੁਨੀਆ ਕੀ ਗਲੋਬਲ ਵਿਲੇਜ ਬਣ ਚੁੱਕੀ ਹੈ। ਨਾ ਮੈਂ ਹਿੰਦੂ बनूं, ना तुम मुसलमान बनो, मैं भी इंसान बनूं, तुम भी इंसान बनो। ਹੁਣ ਦੁਨੀਆ ਕਿਆ ਸਾਰਾ ਫੋਕਸ ਇਸ ਤੇ ਹੈ ਕਿ ਦੁਨੀਆ ਨੂੰ ਖੂਬਸੂਰਤ ਕਿਸ ਤਰ੍ਹਾਂ ਬਣਾਉਣਾ ਹੈ। ਦੇਖੋ ਵੀਰ ਜੀ, ਇਹ ਬਿਲਕੁਲ ਸਿੱਧੀ ਸਿੱਧੀ ਗੱਲ ਕਰ ਰਿਹਾ ਤੁਹਾਨੂੰ, ਤੁਹਾਡੇ ਦਰਸ਼ਕਾਂ ਨੂੰ ਮੈਂ ਵੀ ਬੇਨਤੀ ਕਰਦਾ, ਇਹ ਗੱਲ ਤੁਸੀਂ ਕੰਨ ਵੱਡੇ ਕਰਕੇ ਸੁਣੋ।
1945 ਚ ਹਿਰੋਸ਼ੀਮਾ ਨਾਗਾਸਾਕੀ ਬੰਬ ਗਿਰੇ, ਉਹਨਾਂ ਨੇ ਕੋਈ ਜਿੰਦਾਬਾਦ ਮੁਰਦਾਬਾਦ ਕੀਤਾ? ਨਹੀਂ ਕੀਤਾ। 1964 ਦੇ ਅੰਦਰ ਉਹਨਾਂ ਨੇ ਬੁਲਟ ਟ੍ਰੇਨ ਪ੍ਰੋਡਿਊਸ ਕਰ ਦਿੱਤੀ ਹੈ 64 ਵਿੱਚ, ਹੈ ਨਾ? 56 ਸਾਲ ਹੋ ਗਏ, ਨੋ ਡਿਲੇ ਨੋ ਐਕਸੀਡੈਂਟ। ਅਸੀਂ ਭਾਰਤ ਵਾਲਾ ਕੀ ਕੀਤਾ? ਸਾਡੀ 100 ਕਿਲੋਮੀਟਰ ਦੀ ਗੱਡੀ ਪੂਰੀ ਦੀ ਪੂਰੀ ਥੱਲੇ ਢਹਿ ਜਾਂਦੀ ਹੈ। ਉਹਨਾਂ ਦਾ ਨੋ ਡਿਲੇ ਨੋ ਐਕਸੀਡੈਂਟ 56 ਸਾਲ। ਉਹਨਾਂ ਨੇ ਆਤਮ ਚਿੰਤਨ ਕੀਤਾ ਕਿ ਅਸੀਂ ਗਲਤੀ ਕਿੱਥੇ ਕਰ ਗਏ ਹਾਂ ਕਿ ਇਹਨਾਂ ਨੂੰ ਸਾਨੂੰ ਮਾਰ ਗਿਰਾਇਆ। ਉਹਨਾਂ ਨੇ ਆਪਣੇ ਸੌਫਟਵੇਅਰ ਡਿਵੈਲਪ ਕੀਤੇ। ਦੇਖੋ ਵੀਰ ਜੀ, ਹੁਣ ਜ਼ਮਾਨਾ ਸਟੇਨ ਗਨਾਂ ਦਾ ਨਹੀਂ ਹੈ, ਹੁਣ ਐਂਥਰੈਕਸ ਦਾ ਜ਼ਮਾਨਾ ਹੈ। ਮੰਨ ਲਓ ਇਹ ਸਾਡੀ ਫੋਰਸ 1000 ਸਟੇਨ ਗਨਾਂ ਲੈ ਕੇ ਖੜੀ ਹੈ ਔਰ ਇੱਕ ਬੰਦਾ ਔਰ ਤੂੰ ਖੋਲੇਗਾ, ਇਹਨੇ ਸਾਰਾ 10 ਕਿਲੋਮੀਟਰ ਤੱਕ ਜਿਤਨਾ ਬੰਦਾ ਹੈ ਸੋ ਜਾਏਗਾ। ਤਾਂ ਪਾਵਰਫੁਲ ਕੌਣ ਹੋਏਗਾ?
ਜਿਹੜੇ ਆਪਾਂ ਅਰਬਾਂ ਖਰਬਾਂ ਦੇ ਰਫਾਲ ਖਰੀਦੇ ਨੇ, ਉਹ ਨਜਾਇਜ਼ ਪੈਸਾ ਵਰਤੇ।
ਸੁਣੋ ਜੀ, ਇਹ ਛਾਛੜ, ਇਹ ਦੇਖੋ, ਇਸ ਨੂੰ ਸੁਪਰੀਟੀ ਕੰਪਲੈਕਸ ਹੈ। ਇਹ ਬਹੁਤ ਹੀ ਗਰੀਬੀ ਤੋਂ ਆਇਆ ਹੈ। ਇਹ ਖੁਦ ਕਹਿੰਦਾ ਮੈਂ ਚਾਹ ਬਣਾਉਂਦਾ ਸੀ ਔਰ ਅਮਿਤ ਕਹਿੰਦਾ ਮੈਂ ਵਹਿਮ ਦਾ ਵਪਾਰ ਕਰਦਾ ਸੀ, NCDX ਦਾ ਸੁਪਨੇ ਦਿਖਾਣਾ ਲੋਕਾਂ ਨੂੰ। ਇਹਨਾਂ ਦਾ ਗੁਰੂ ਹਰਸ਼ਦ ਮਹਿਤਾ ਹੈਗਾ।
Punjabi ਚ ਸਵਾਮੀ ਜੀ ਕਹਿੰਦੇ ਕਿ ਭਾਂਡਾ ਛੇਤੀ ਭਰ ਜਾਂਦਾ ਹੈ।
ਹਾਂਜੀ, ਉਹੀ ਕਹਿ ਰਿਹਾ ਨਾ। ਤਾਂ ਇਹਨਾਂ ਨੂੰ ਕੀ ਹੈ, ਇਹ ਪਤਾ ਨਹੀਂ ਕੁਦਰਤੀ ਹਿਸਾਬ ਇਹ ਜਿਹਾ ਬਣਿਆ ਹੈ, ਪਰ ਇਹ ਮੈਂ ਬਖਸ਼ਿਸ਼ ਮੰਨਦਾ ਗੁਰੂ ਮਹਾਰਾਜ ਦੀ ਕਿ ਇਹਨਾਂ ਨੂੰ ਚਰਮ ਤੇ ਪਹੁੰਚਾ ਦਿੱਤਾ ਹੈ। ਲੋਕ ਇਹਨਾਂ ਨੂੰ ਇਸ ਤਰ੍ਹਾਂ ਯਾਦ ਨਹੀਂ ਕਰਨਗੇ ਕਿ ਡਾਕਟਰ ਮਨਮੋਹਨ ਸਿੰਘ ਨੇ OGL ਖੋਲ੍ਹਿਆ ਸੀ ਔਰ ਭਾਰਤ ਦਾ ਨਿਰਮਾਣ ਕੀਤਾ ਸੀ। ਮੈਂ ਕਹਿੰਦਾ ਭਾਰਤ ਦੇ ਇਤਿਹਾਸ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਅਰਥ ਸ਼ਾਸਤਰੀ ਨਹੀਂ ਆਇਆ। ਭਲੇ ਉਹ ਕਾਂਗਰਸ ਪਾਰਟੀ ਦਾ ਮੈਂ ਪਕਸ਼ਧਰ ਨਾ, ਲੇਕਿਨ ਉਹਨਾਂ ਦਾ ਜਿਹੜਾ ਇਕਨੋਮਿਕ ਸੋਚ ਹੈ ਨਾ, ਮਾਡਲ, ਉਹ PV Narasimha Rao ਸਮਝ ਗਿਆ ਸੀ ਕਿ ਇਹਨਾਂ ਨੂੰ ਲੈ ਕੇ ਆਵਾਂਗੇ ਤਾਂ ਇਹ ਭਾਰਤ ਨੂੰ ਉੱਤਾ ਲੈ ਕੇ ਜਾਏਗਾ। ਔਰ ਅੱਜ ਇਹ ਜਿਹੜਾ ਮੂਵਮੈਂਟ ਤੁਸੀਂ ਦੇਖ ਰਹੇ ਹੋ, ਇਸ ਮੂਵਮੈਂਟ 'ਚ ਸਿੱਖ ਕੌਮ ਦੀ ਅਗਰ ਵਰਲਡ ਦੇ ਅੰਦਰ ਪ੍ਰੈਜ਼ੈਂਸ ਨਾ ਹੁੰਦੀ, ਉਹ 2 ਘੰਟੇ ਤੁਹਾਨੂੰ ਸਾਰਿਆਂ ਨੂੰ ਡਿਮੋਲਿਸ਼ ਕਰ ਦਿੰਦਾ ਹੈ। ਇੰਨਾ ਖਤਰਨਾਕ ਆਦਮੀ ਹੈ, ਕਿਉਂਕਿ ਮੈਂ ਇਹਨੂੰ ਗੁਜਰਾਤ 2002 ਦੰਗਾ 'ਚ ਵੇਖਿਆ। ਇਹਦਾ ATS ਦਾ ਹੈਡ ਸੀ DG Vanzara, ਉਹ ਮੇਰਾ ਵੀ ਯਾਰ ਹੈਗਾ। ਉਹ ਕਹਿੰਦਾ, ਸਵਾਮੀ ਜੀ, ਇਸਦੇ ਕਹਿਣੇ ਤੇ ਮੈਂ ਅਣਗਿਣਤ ਲੋਕਾਂ ਨੂੰ ਮੌਤ ਦੀ ਨੀਂਦਰ ਸੁਲਾਇਆ, ਅਣਗਿਣਤ ਲੋਕਾਂ ਨੂੰ ਆਫ the line, ਲੇਕਿਨ ਮੈਨੂੰ ਇਸਨੇ 2 ਮਿੰਟ ਵੀ ਨਹੀਂ ਕੀਤੇ, ਅੰਦਰ ਕਰ ਦਿੱਤਾ ਇਹਨੇ। 2 ਮਿੰਟ ਵੀ ਨਹੀਂ ਲਾਏ ਇਸਨੇ। ਇਹ ਤਾਂ ਬਹੁਤ ਯੂਜ਼ ਐਂਡ ਥਰੋ ਵਾਲਾ ਬੰਦਾ ਹੈ। ਇਹਦੇ ਦਿਮਾਗ 'ਚ ਇੱਕ ਕ੍ਰਾਈਮ ਹੈ, ਸ਼ੂਟ ਟੂ ਕਿਲ, ਦਬਾ ਕੇ ਰਾਜ ਕਰੋ। ਇਹ ਪਤਾ ਨਹੀਂ ਮੈਨੂੰ ਲੱਗਦਾ ਸਿਕੰਦਰ ਦਾ ਵੰਸ਼ਜ ਹੈ।
ਪਰ ਉਹ ਦੇਸ਼ ਦੀ ਜਨਤਾ ਨੇ ਉਸ ਬੰਦੇ ਨੂੰ ਦੋ ਵਾਰਾਂ ਪ੍ਰਧਾਨ ਮੰਤਰੀ ਦਾ ਮਾਣ ਦੇ ਦਿੱਤਾ ਜੀ।
ਇਹ ਆਪ ਕਹਿੰਦੇ ਹੋ ਨਾ, 37% ਵੋਟ ਬਹੁਮਤ ਹੈ ਕਿਆ? ਇਹ ਵੀ ਤਾਂ ਦੱਸੋ ਨਾ, ਤੁਸੀਂ ਇੱਕ ਚਿੰਤਕ ਆਦਮੀ ਹੋ, ਪੱਤਰਕਾਰ ਹੋ। ਤੁਸੀਂ ਦੇਖੋ, 63% ਲੋਕਾਂ ਨੇ ਖਿਲਾਫ ਵੋਟ ਕੀਤਾ, ਪਰ ਉਹ ਵੰਡਾ ਹੋਇਆ ਵੋਟ ਸੀ ਨਾ, ਡਿਵਾਈਡ ਐਂਡ ਰੂਲ। ਦੇਖੋ, ਇਹਨਾਂ ਦੇ ਕੋਲ ਦੋ ਸੀਟਾਂ ਸੀ 84 ਦੇ ਅੰਦਰ। ਇਹ ਜਬ ਭਾਜਪਾ ਬਣੀ, ਦੋ ਸੀਟਾਂ ਸੀ। ਉਸ ਤੋਂ ਪਹਿਲੇ ਤਾਂ ਦੁਨੀਆ ਭਰ ਦੇ ਨਾਟਕ ਸੀ, ਜਨਸੰਘ ਸੀ, ਫਲਾਣਾ ਸੀ, ਢਿਮਕਾ ਸੀ, ਬੜੇ ਅਲਾਇੰਸ ਬਣਾਏ। ਫਿਰ ਇਹਨਾਂ ਨੇ BJP ਬਣਾਈ ਔਰ ਕਹਿੰਦੇ ਨੇ ਵਿਸ਼ਵ ਦਾ ਸਾਰਿਆਂ ਤੋਂ ਵੱਡਾ ਸੰਗਠਨ ਹੈ, ਇਹ ਕਹਿੰਦੇ ਨੇ।
ਇਹ ਆਪਣੇ ਮੂੰਹ ਨਾਲ ਕਹਿੰਦੇ ਨੇ ਅਸੀਂ ਸਾਰਿਆਂ ਤੋਂ ਵੱਡਾ ਸੰਗਠਨ ਹੈ। ਚਲੋ, ਅਗਰ ਤੁਹਾਨੂੰ ਗੌਤਮ ਅਡਾਨੀ ਨੂੰ ਹਟਾ ਦਈਏ, ਤੁਹਾਡਾ ਪੈਸਾ ਹਟਾ ਦਿਓ, ਤਾਂ ਤੁਸੀਂ ਕਿੱਥੇ ਹੋ ਸਮਾਜ ਦੇ ਅੰਦਰ? ਇਹ ਬਣੀਆ ਲੌਬੀ ਸਾਰੀ ਹਾਵੀ ਹੋ ਚੁੱਕੀ ਹੈ। ਇਹਨਾਂ ਨੂੰ ਕਿਸੇ ਗਰੀਬ ਨਾਲ, ਕਿਸੇ ਮਜ਼ਦੂਰ ਨਾਲ, ਕਿਸੇ ਕਿਸਾਨ ਨਾਲ ਕੋਈ ਲੈਣਾ ਦੇਣਾ ਨਹੀਂ।
ਪਰ ਉਹਨਾਂ ਦੇ ਸਵਾਮੀ ਜੀ, ਕਿਉਂਕਿ ਤੁਹਾਡਾ ਵੀ ਪਿਛੋਕੜ ਰਿਹਾ RSS ਦੇ ਨਾਲ ਦੱਸਿਆ ਜਾ ਰਿਹਾ ਨਾ, ਪਰ ਕਹਿੰਦੇ ਸਾਡੇ ਕੋਲ ਇੱਕ RSS thought ਆ, ਬਹੁਤ ਤਗੜਾ ਥਾਟ ਆ ਸਾਡੇ ਕੋਲ, ਕਿ ਹਿੰਦੂ ਐਡੀ ਇੱਕ ਸ਼ਕਤੀ ਹੈ, ਥਾਟ ਆ ਸਮਾਜ ਦੇ ਵਿੱਚ, ਉਹਨੇ ਲਕੀਰ ਐਡੀ ਵੱਡੀ ਖਿੱਚਦੀ ਹੈ ਕਿ ਹਿੰਦੂ ਭਾਈਚਾਰੇ ਨੂੰ ਲੱਗਦਾ ਹੈਗਾ ਕਿ ਜਦੋਂ ਦਾ ਇਹ ਦੁਨੀਆ ਵਸੀ ਹੈਗੀ ਹੈ, ਸਾਨੂੰ ਇੱਕ ਲੀਡਰ ਮਿਲਿਆ, ਉਹ ਨਰਿੰਦਰ ਮੋਦੀ ਤੇ ਅਮਿਤ ਸ਼ਾਹ। ਜੇ ਸਮਾਜ ਹੀ ਇੰਨਾ ਵੰਡਤਾ, ਹਿੰਦੂ ਇੱਕ ਲਾਈਨ ਖਿੱਚ ਕੇ ਉਹਨੇ ਸਮਾਜ ਨੂੰ ਦੇ ਦਿੱਤੀ ਹੈ, ਫਿਰ 24 ਕੀ, 34 ਕੀ, 39 ਕੀ, 44 ਕੀ ਜੀ?
ਦੇਖੋ ਜੀ, ਇਹ ਜਿਹੜਾ ਗ੍ਰਹਿ ਮੰਤਰੀ ਰਾਜਨਾਥ ਸਿੰਘ ਸੀ ਨਾ, ਹੁਣ ਰਕਸ਼ਾ ਮੰਤਰੀ ਆ, ਇਸ ਨੂੰ ਵੀ ਸਾਈਡ ਲਾਈਨ ਕਰ ਦਿੱਤਾ ਉਸਨੇ। ਅਰੁਣ ਜੇਟਲੀ ਨੂੰ ਵੀ ਸਾਈਡ ਲਾਈਨ ਕਰ ਦਿੱਤਾ ਸੀ, ਸੁਸ਼ਮਾ ਸਵਰਾਜ ਨੂੰ ਵੀ ਸਾਈਡ ਲਾਈਨ ਕਰ, ਲਾਲ ਕ੍ਰਿਸ਼ਨ ਅਡਵਾਨੀ ਦੀ ਕੀ ਹਾਲਤ ਹੈ ਉਹ ਤਾਂ ਤੁਸੀਂ ਦੇਖ ਰਹੇ ਹੋ। ਇਹ ਤਾਂ ਅੰਦਰ ਹੁੰਦਾ, 2002 ਦੇ ਦੰਗਾ 'ਚ ਇਹ ਹਟ ਜਾਂਦਾ ਨਾ ਮੁੱਖ ਮੰਤਰੀ ਚੋਂ, ਅਟਲ ਬਿਹਾਰੀ ਗਿਆ ਸੀ ਉੱਤੇ, ਲਾਲ ਕ੍ਰਿਸ਼ਨ ਅਡਵਾਨੀ ਅੜ ਗਿਆ ਕਿ ਨਹੀਂ ਅੰਦਰ ਚਲਾ ਜਾਏਗਾ, ਸਾਡੀ ਪਾਰਟੀ ਖਤਮ ਹੋ ਜਾਏਗੀ, ਉਸ ਕਰਕੇ ਬਚ ਗਿਆ। ਇਹਦਾ ਹਿਰੇਨ ਪੰਡਿਆ ਦੇ ਮਰਡਰ ਵਿੱਚ ਅਮਿਤ ਸ਼ਾਹ ਐਕਿਊਜ਼ ਸੀ। ਉਹ ਜਿਹੜਾ ਪਕੜਨ ਗਿਆ ਪੁਲਿਸ ਵਾਲਾ ਅਧਿਕਾਰੀ 88 ਪੇਜ ਦਾ ਕਮਾਂਡੈਂਟ ਬਣ ਕੇ ਬੈਠੇ ਅੱਜ। ਇਹਨਾਂ ਦੇ ਬੜੇ ਕ੍ਰਾਈਮ ਹਨ, ਇੱਕ ਕ੍ਰਾਈਮ ਨਹੀਂ ਹੈ, ਇਹਨਾਂ ਦਾ ਤਾਂ ਇਤਿਹਾਸ ਹੈ। ਇਹਨਾਂ ਨੂੰ ਪਤਾ ਹੈ ਕਿ ਅਗਰ ਅਸੀਂ ਸਿਸਟਮ ਤੋਂ ਹੁਣ ਹਟੇ ਤਾਂ ਸਿੱਧੇ ਜੇਲ੍ਹ ਹੈ ਸਾਡੇ ਨੂੰ, ਹੋਰ ਕੋਈ ਆਪਸ਼ਨ ਨਹੀਂ।
ਪਰ ਬਹੁਤ ਸਾਰੀ ਹਿੰਦੂ ਵਿਚਾਰਧਾਰਾ, ਹਿੰਦੂ ਸੋਚ ਨੇ ਇਹਨਾਂ ਨੂੰ ਆਪਣਾ ਲੀਡਰ ਮੰਨ ਲਿਆ ਹੈਗਾ, ਉਹ ਲੀਡਰ ਰਾਜ ਕਰ ਰਹੀ ਹੈ।
ਨਹੀਂ ਦੇਖੋ ਵੀਰ ਜੀ, ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਦਾ, ਮੈਂ ਭੁੱਖਾ ਹਾਂ, ਤੁਸੀਂ ਕਹਿੰਦੇ ਹੋ ਅੱਲਾਹੁ ਅਕਬਰ ਬੋਲ ਤੈਨੂੰ ਰੋਟੀ ਖਿਲਾਵਾਂਗਾ, ਮੈਂ ਬੋਲਾਂਗਾ ਕਿ ਨਹੀਂ ਬੋਲਾਂਗਾ? ਭੁੱਖ ਕਿੰਨੀ ਹੈ ਇਸ ਦੇਸ਼ ਦੇ ਅੰਦਰ? ਇਹਨਾਂ ਕਾਂਗਰਸੀਆਂ ਨੇ ਇਹ ਮੂਰਖਤਾ ਕੀਤੀ ਕਿ ਗਰੀਬਾਂ ਦੇ ਉੱਤੇ ਉਹਨੂੰ ਵੋਟ ਦੀ ਕੀਮਤ ਨਾ ਸਮਝਾਈ ਉਹਨਾਂ ਨੇ ਕਿ ਤੂੰ ਮਤਦਾਨ ਕਰ ਰਿਹਾ, ਇਹਦੀ ਕੀ ਕੀਮਤ। ਉਹ ਚਾਂਦੀ ਦੀ ਪਾਇਜੇਬ, ਦਾਰੂ ਦੀ ਬੋਤਲ, ਮੁਰਗਾ, ਥੋੜੇ ਪੈਸੇ ਉਹ ਖਰੀਦਦੇ ਸੀ, ਉਹਦਾ ਇਹ ਪਰਿਣਾਮ ਹੈਗਾ, ਇਹ ਭੁਗਤ ਰਹੇ ਨੇ। ਉਹ ਛੋਟੇ ਚੋਰ ਸੀ, ਇਹ ਡਕੈਤ ਹਨ।
ਸਵਾਮੀ, ਵਿਕਲਪ ਦਿਸਦਾ ਤੁਹਾਨੂੰ ਜੀ?
ਬਸ ਇਹ ਮਤਲਬ ਇਹ ਵਿਕਲਪ ਇਹੀ ਹੈ ਕਿ ਉਹ ਗੁਰੂ ਮਹਾਰਾਜ ਹੁਣ ਕਰਨਗੇ। ਦੇਖੋ ਹੁਣ ਉਹ ਟਾਈਮ ਆ ਗਿਆ ਹੈ, ਸੱਚ ਕਹਿਣਾ ਤੁਹਾਨੂੰ ਮੈਂ, ਹੁਣ ਅਗਰ ਕੋਈ ਨਵੀਂ ਪਾਰਟੀ ਬਣੇ ਔਰ 20 ਤੋਂ 30 ਸਾਲ ਦੇ ਬੱਚਿਆਂ ਨੂੰ 5 ਸਾਲ ਦੀ ਮਿਲਟਰੀ ਵਾਲੀ ਕਾ ਟ੍ਰੇਨਿੰਗ ਦੇਵੇ ਔਰ ਪਿੰਡ ਦੇ ਅੰਦਰ ਉਹ ਆਪਣੀ ਭਾਸ਼ਾ ਜਾਣਦਾ ਹੋਵੇ, ਹਿੰਦੀ ਜਾਣਦਾ ਹੋਵੇ, ਅੰਗਰੇਜ਼ੀ ਜਾਣਦਾ, ਇੱਕ ਆਪਣੀ ਲੋਕਲ ਲੈਂਗੁਏਜ, ਇੱਕ ਹਿੰਦੀ, ਇੱਕ ਅੰਗਰੇਜ਼ੀ ਔਰ ਇੱਕ ਫੋਰਨ ਦੀ ਕਿਸੇ ਕੰਟਰੀ ਦਾ ਲੈਂਗੁਏਜ ਜਾਣਦਾ ਹੋਵੇ, ਸਾਰੀ ਦੁਨੀਆ ਗਲੋਬਲ ਵਿਲੇਜ ਬਣ ਚੁੱਕੀ ਹੈ। ਉਹ ਸਾਰੇ ਬੱਚੇ ਇੱਕ ਤਰਫਾ ਜਿੱਤਣਗੇ। ਅਗਰ 5 ਸਾਲ ਉਹਨਾਂ ਨੂੰ ਇਮਾਨਦਾਰ ਟ੍ਰੇਨਿੰਗ ਦਿੱਤੀ ਜਾਵੇ, ਉਹ ਕਿਸੇ ਪਾਰਟੀ 'ਚ ਖੜੇ ਹੋ ਜਾਵਣ, ਉਸ ਨਾਲ ਕੋਈ ਫਰਕ ਨਹੀਂ ਪੈਣਾ। ਹੁਣ ਨਹੀਂ, ਇੱਕ ਸੈਕਿੰਡ, ਹੁਣ ਕੋਈ ਪਾਰਟੀਆਂ ਤਾਂ ਹੈ ਨਹੀਂ।
ਸਵਾਮੀ, ਤੁਹਾਨੂੰ ਪਤਾ
ਦੇਖੋ ਇਹ ਕੀ ਕਰ ਰਹੇ ਨੇ, 50 ਬੰਦੇ ਜੀਤੇ, 100 ਬੰਦੇ ਖਰੀਦੇ, ਇਹਨਾਂ ਤਾਂ ਕੰਪਨੀ ਬਣਾ ਲਈ ਹੈ ਨਾ ਵੀਰ ਜੀ। ਦੇਖੋ ਇਹਨਾਂ ਨੇ ਨੋਟਬੰਦੀ ਕਰਾਈ, ਠੀਕ ਹੈ, ਉਸੇ ਜੀ ਬੜਾ ਗੇਮ ਹੋਇਆ। RBI 'ਚੋਂ ਤੁਸੀਂ ਰਿਪੋਰਟ ਮੰਗੋ ਕਿ ਕਿੰਨਾ ਮੁਦਰਾ ਗਈ, ਕਿਤਨੀ ਆਈ, ਹਿਸਾਬ ਹੀ ਨਹੀਂ ਦੇਣਗੇ। ਤੁਸੀਂ ਅੱਜ ਗੌਤਮ ਅਡਾਨੀ ਦਾ ਰਿਪੋਰਟ ਮੰਗੋ ਗਵਰਨਮੈਂਟ ਕੋਲੋਂ ਕਿ ਇਹਨੇ ਕਿਤਨਾ ਫਾਈਨੈਂਸ ਹੈ, ਕੋਈ ਰਿਕਾਰਡ ਨਹੀਂ ਦੱਸੇਗਾ ਤੁਹਾਨੂੰ। ਗੌਤਮ ਅਡਾਨੀ 2000 ਦੇ ਅੰਦਰ ਤੰਬੂ ਟੈਂਟ ਲਾਉਂਦਾ ਸੀ, ਤੰਬੂ।
ਔਰ ਫਿਰ ਇਹਨੂੰ ਇਹ ਮਿਲਿਆ, ਓਏ ਨਰਿੰਦਰ ਮੋਦੀ ਕਹਿੰਦਾ, ਯਾਰ ਤੂੰ 100-200 ਬੰਦੇ ਲੈ ਆਏਗਾ? ਉਹ ਬੈਂਡ ਵਾਲਾ ਨੂੰ ਲੈ ਆਇਆ, ਬੈਂਡ ਵਾਲਾ ਨੂੰ ਇੱਕੋ ਜਿਹੇ ਕੱਪੜੇ ਪਵਾ ਕੇ। ਇਹ ਸੱਚੀ ਗੱਲ ਕਹਿ ਰਿਹਾ ਤੁਹਾਨੂੰ, 2000 ਦੀ, 20 ਸਾਲ ਪੁਰਾਣੀ। ਕਹਿੰਦਾ, ਯਾਰ ਇਹ ਬੰਦਾ ਤਾਂ ਬੜਾ ਜ਼ੋਰਦਾਰ ਹੈ ਯਾਰ, 200 ਬੰਦੇ ਇਕੱਠੇ ਕਰ ਦਿੱਤੇ, ਇੱਕ ਜਿਹੀ ਯੂਨੀਫਾਰਮ ਹੈ। ਉਹ ਤਾਂ ਇੱਕ ਜਿਹੀ ਯੂਨੀਫਾਰਮ ਹੀ ਇੱਕ ਜਿਹੀ ਸੀ ਉਹਨਾਂ ਦੀ। ਬੜੇ ਸੋਹਣੇ ਬੰਦੇ ਆ ਗਏ। ਬਈ ਇੱਕ ਜਿਹੀ ਯੂਨੀਫਾਰਮ ਅੱਛੀ ਲੱਗੇਗੀ ਨਾ, ਬੜੇ ਸੋਹਣੇ ਬੰਦੇ ਆ ਗਏ। ਕਹਿੰਦਾ, ਯਾਰ ਤੂੰ ਮੇਰਾ ਪਾਰਟਨਰ ਬਣ ਜਾ। ਕਹਿੰਦਾ ਹੋ। ਇਹਨਾਂ ਨੇ ਫਿਰ ਕੀ ਕੀਤਾ? ਇਹ ਮੁੱਖ ਮੰਤਰੀ ਸੀ।
ਸਵਾਮੀ ਜੀ, ਮਾਫੀ ਚਾਹੂੰਗਾ, ਤੁਸੀਂ ਰਾਸ਼ਟਰ ਵਿਰੋਧੀ ਗੱਲਾਂ ਕਰ ਰਹੇ ਜੀ।
ਕੌਣ?
ਤੁਸੀਂ।
ਹਾਂ, ਤਾਂ ਮੈਂ ਤਾਂ ਪੱਕਾ ਰਾਸ਼ਟਰ ਵਿਰੋਧੀ ਹਾਂ ਇਹਨਾਂ ਦੇ ਰਿਕਾਰਡ ਵਿੱਚ ਤਾਂ। ਪਰ ਦੇਖੋ, ਨਹੀਂ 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 ਨਾ, ਦੇਖੋ, ਉਹ ਲਾਇਸੈਂਸ ਅਥਾਰਟੀ ਹੈ, ਉਹ ਮੈਂ ਮੰਨਣਾ ਤਾਂ ਹੈ ਨਾ, ਮੇਰਾ ਰਿਮੋਟ ਤਾਂ ਮੇਰੇ ਕੋਲ ਹੈਗਾ। ਉਹ ਜ਼ਿਆਦਾ ਤੋਂ ਜ਼ਿਆਦਾ ਕੀ ਕਰ ਸਕਦੇ ਨੇ? ਜ਼ਿਆਦਾ ਤੋਂ ਜ਼ਿਆਦਾ ਮੇਰੇ ਤੇ ਅਣਗਿਣਤ ਮੁਕੱਦਮੇ ਪਾਏ, ਉਹ ਸਾਰੇ ਫੇਸ ਕੀਤੇ ਮੈਂ। ਇਹ ਭਗਵਾ ਵਸਤਰ ਮੇਰੀ ਇਹ ਸੰਪਤੀ ਹੈ, ਮੇਰੇ ਕੋਲ ਦੇਖ ਰਹੇ ਹੋ ਨਾ, ਇਹ ਨਹੀਂ ਸੰਪਤੀ ਮੇਰੀ, ਇੱਕ ਇੱਟ ਵੀ ਨਹੀਂ ਹੈ। ਮੇਰਾ ਕੀ ਵਿਗਾੜੇਗਾ?
ਪਰ ਇਹੋ ਜਿਹੀਆਂ ਚੰਗੀਆਂ ਗੱਲਾਂ ਸਵਾਮੀ ਅਗਨੀਵੇਸ਼ ਕਰਦੇ ਸੀ, ਉਹਨਾਂ ਤੇ ਹਮਲੇ ਵੀ ਹੋਏ ਸੀ।
ਆ ਹੋਏ ਨਾ। ਦੇਖੋ, ਅਗਨੀਵੇਸ਼ ਨੇ ਪੂਰੀ ਜ਼ਿੰਦਗੀ ਪਾਖੰਡ ਦੇ ਖਿਲਾਫ ਆਵਾਜ਼ ਉਠਾਈ ਹੈ ਕਿ ਭਾਈ ਪ੍ਰਧਾਨ ਮੰਤਰੀ ਇੱਕ ਜ਼ਿੰਮੇਦਾਰ ਦੀ ਪੋਸਟ ਹੈ, ਤੁਸੀਂ ਇਹ ਪੰਡੇ ਪੁਜਾਰੀ ਬਣ ਕੇ ਨਾ ਇਹ ਨਹੀਂ ਕਰ ਸਕਦੇ। ਤੁਸੀਂ ਡੈਮੋਕ੍ਰੇਸੀ ਸੰਵਿਧਾਨ ਨਾਲ ਚੱਲਦੀ ਹੈ, ਉਹਦੇ ਤਿੰਨ ਪਿੱਲਰ ਹਨ। ਤੁਸੀਂ ਕਹਿੰਦੇ ਹੋ ਤੁਸੀਂ ਚੌਥਾ ਪਿੱਲਰ ਹੋ ਸਵਯੰਭੂ, ਮੈਂ ਨਹੀਂ ਮੰਨਦਾ ਇਸ ਨੂੰ। ਤਿੰਨ ਪਿੱਲਰ ਹਨ: ਕਾਰਜਪਾਲਿਕਾ, ਵਿਵਸਥਾਪਿਕਾ, ਨਿਆਂਪਾਲਿਕਾ। ਨਿਆਂਪਾਲਿਕਾ ਉਹਦਾ ਮੋਨੀਟਰ ਕਰਦੀ, ਪਰ ਹੁਣ ਨਿਆਂਪਾਲਿਕਾ 'ਚ ਇੰਨਾ ਆਪਣੇ ਬੰਦੇ ਬਿਠਾ ਦਿੱਤੇ, ਵਿਵਸਥਾਪਿਕਾ ਦੀ ਇਹਨਾਂ ਦੀ ਹੈ। ਡੀਜੀ ਬਣਿਆ BSF ਦਾ ਰਾਕੇਸ਼ ਅਸਥਾਨਾ, ਹਾਰਡਕੋਰ ਕ੍ਰਿਮੀਨਲ ਬੰਦਾ ਹੈ, ਹਾਰਡਕੋਰ। ਉਹਦੇ ਉੱਤੇ ਰਿਕਾਰਡ ਹੈ। ਆਲੋਕ ਵਰਮਾ ਨੂੰ ਗ੍ਰਿਫਤਾਰ ਕਰਨਾ ਚਾਹੁੰਦਾ ਸੀ CBI director, ਉਹਨੂੰ CBI ਦੇ ਅੰਦਰ ਲੈ ਕੇ ਆ ਗਿਆ ਇਹ ਬੰਦਾ। ਇਹ ਉਹਨੂੰ ਕਿਉਂ ਨਹੀਂ ਹਟਾ ਰਿਹਾ? ਇਹ ਚੋਰ ਚੋਰ ਮੁਸੇਰੇ ਭਾਈ। ਦੇਖੋ, ਇੱਕ IAS IPS ਦੀ ਤਾਕਤ ਕੀ ਹੁੰਦੀ ਹੈ ਤੁਸੀਂ ਜਾਣਦੇ ਹੋ, ਪਰ ਇਹਨਾਂ ਨੂੰ ਅਪਾਇੰਟ ਕੌਣ ਕਰਦਾ ਹੈ? ਅਪਾਇੰਟ ਤਾਂ ਇਹ ਪਾਵਰ ਹੀ ਕਰਦਾ ਹੈ ਨਾ। ਅੰਤਤः ਸਾਰੀ ਤਾਕਤ ਸਾਡੇ ਵੋਟ ਦੇ ਅੰਦਰ ਛੁਪੀ ਹੋਈ ਹੈ।
ਸਵਾਮੀ ਜੀ, ਇਸ ਅੰਦੋਲਨ ਤੋਂ ਤੁਹਾਨੂੰ ਲੱਗਦਾ ਕਿ ਦੇਸ਼ ਨੂੰ ਇੱਕ ਨਵੀਂ ਦਿਸ਼ਾ ਮਿਲੇਗੀ?
ਬਿਲਕੁਲ। ਔਰ ਇਸ ਮਾਰੇ ਇਹਨਾਂ ਨੂੰ ਯਾਦ ਨਾ ਕੀਤਾ ਜਾਏਗਾ, ਇਹ ਨਰਿੰਦਰ ਨੂੰ ਔਰ ਅਮਿਤ ਸ਼ਾਹ ਨੂੰ। ਇਸ ਮਾਰੇ ਜ਼ਰੂਰ ਇਤਿਹਾਸ ਇਹਨਾਂ ਨੂੰ ਯਾਦ ਕਰੇਗਾ। ਇਹ ਸਿਕੰਦਰ ਦੇ ਵੰਸ਼ਜ ਬਣ ਕੇ ਇਹਨਾਂ ਨੂੰ ਵਿਕਰਤੀ ਨੂੰ ਚਰਮ ਤੇ ਪਹੁੰਚਾਇਆ ਸੀ, ਉੱਥੋਂ ਫਿਰ ਨਵੇਂ ਅਭਿਉਦੈ ਹੋਇਆ ਸੀ ਲੋਕਤੰਤਰ ਦਾ। ਇਹ ਸੱਚੀ ਗੱਲ ਹੈ। ਹੁਣ ਇਹ ਕਿਸਾਨਾਂ ਦਾ ਅੰਦੋਲਨ ਨਹੀਂ ਹੈ, ਇਹ ਅੰਦੋਲਨ ਹੁਣ ਪੂਰੇ ਭਾਰਤੀ ਸਮਾਜ ਦਾ ਅੰਦੋਲਨ ਬਣਨ ਵਾਲਾ ਹੈ। ਇਸ ਵਿੱਚ ਬੱਚੇ ਵੀ ਆਣਗੇ, ਸਾਧੂ ਵੀ ਆਣਗੇ।
ਹੁਣ ਤਾਂ ਹਾਲੇ ਵੀ ਜਿਹੜੀ ਸਟੈਬਲਿਸ਼ਮੈਂਟ ਆ ਵੰਡਣ ਦੀ ਕੋਸ਼ਿਸ਼, ਉਹ ਪੰਜਾਬ ਦਾ ਅੰਦੋਲਨ ਦੱਸਦੇ ਹੈਗੇ ਨੇ।
ਹਾਂ, ਪੰਜਾਬ ਦੇਖੋ, ਇੱਕ ਗੱਲ ਦੱਸਾਂ ਤੁਹਾਨੂੰ ਮੈਂ, ਇਹ ਜਾਗਰਤੀ ਪੰਜਾਬ ਦੇ ਅੰਦਰ ਜ਼ਿਆਦਾ ਇਸ ਕਰਕੇ ਹੈ ਕਿ ਸਾਰਾ ਤੋਂ ਜ਼ਿਆਦਾ ਸਮਰਿੱਧੀ ਅਗਰ ਕਿਸਾਨ ਦੇ ਅੰਦਰ ਕਿਤੇ ਹੈ ਤਾਂ ਪੰਜਾਬ ਦੇ ਅੰਦਰ ਹੈ, ਹਰਿਆਣਾ ਦੇ ਅੰਦਰ ਹੈ। ਇੱਥੇ ਦਾ ਕਿਸਾਨ ਲੰਬੇ ਟਾਈਮ ਤੋਂ 6% ਜਿਹੜਾ ਉਹ ਕਹਿੰਦੇ ਨਾ ਮਿਨੀਮਮ ਸਪੋਰਟ ਪ੍ਰਾਈਸ ਲੈਂਦਾ, ਇਸੇ ਇਲਾਕੇ ਦੇ ਲੋਕ ਹੀ ਲੈਂਦੇ ਨੇ। ਹੁਣ ਗੌਤਮ ਅਡਾਨੀ ਦੀ ਗਿੱਧ ਦ੍ਰਿਸ਼ਟੀ ਨਾ ਦੋਨੋਂ ਸਟੇਟ ਤੇ ਹੈਗੀ, ਉਹ ਉਹਦਾ ਪਾਰਟਨਰ ਹੈ। ਉਹ ਇਹਨਾਂ ਨੂੰ ਆਈਡੀਆ ਦਿੰਦਾ ਹੈ ਕਿ ਭਾਈ ਤੁਸੀਂ ਇਹ ਕੰਮ ਕਰੋ, ਇੱਥੇ ਜਿਹੜਾ ਹੈ ਤੁਹਾਨੂੰ ਗੇਹੂੰ ਮਿਲੇਗਾ, ਨਾਲ ਚਾਵਲ ਮਿਲੇਗਾ। ਇਹ ਦੋਨੋਂ ਬਲਕ ਜਿੱਥੇ ਦੋਨੋਂ ਸਟੇਟ ਕਰਦੀ ਹੈ ਪ੍ਰੋਡਕਸ਼ਨ, ਇਸ ਤੇ ਉਹਨਾਂ ਦੀ ਦ੍ਰਿਸ਼ਟੀ ਹੈਗੀ।
ਪਰ ਜਦੋਂ ਕੋਈ ਮੁਸਲਮਾਨ ਭਾਈਚਾਰਾ ਗੱਲ ਕਰਦਾ ਉਹ ਪਾਕਿਸਤਾਨੀ ਹੋ ਜਾਂਦੇ ਨੇ, ਕੋਈ ਸਿੱਖ ਕਰਦਾ ਉਹ ਖਾਲਿਸਤਾਨੀ ਹੋ ਜਾਂਦੇ ਨੇ।
ਹਾਂ, ਤਾਂ ਉਹਨਾਂ ਕੋਲ ਹੋਰ ਕੀ ਹੈ? ਦੇਖੋ, ਉਹਨਾਂ ਦਾ 6.5 ਸਾਲ ਦਾ ਤੁਸੀਂ ਪੂਰਾ ਪ੍ਰੋਗਰਾਮ ਦੇਖੋ, ਪੈਰਾਮੀਟਰ ਚੈੱਕ ਕਰੋ। ਨੋਟਬੰਦੀ, ਬਰਬਾਦੀ ਕੀਤੀ। GST ਲੜਖੜਾਂਦੀ ਗਿਰ ਗਈ ਨਾ। ਸਾਡੀ GDP ਕਿਤਨੀ ਥੱਲੇ ਚਲੀ ਗਈ GST ਦੇ ਕਾਰਨ।
ਉਹ ਨਿਰਮਲਾ ਸੀਤਾਰਮਣ ਕਹਿੰਦੇ ਐਕਟ ਆਫ ਗੋਡ ਆ।
ਦੇਖੋ, ਇਹ ਸਾਰੇ ਪਿੱਠੂ ਇਹਨਾਂ ਨੇ ਆਪਣੇ ਬਣਾ ਰੱਖੇ ਨੇ। ਤੁਸੀਂ, ਮੈਂ ਕਹਿੰਦਾ, ਵੱਡੇ ਤੋਂ ਵੱਡੇ ਪੱਤਰਕਾਰ ਕੋਲੋਂ ਮਿਨਿਸਟਰਾਂ ਦੇ ਨਾਂ ਪੁੱਛ ਲਿਓ, 10 ਮਿਨਿਸਟਰ ਦੇ ਨਾਂ ਨਹੀਂ ਦੱਸ ਸਕੇਗਾ। ਕਿਉਂ? ਪਹਿਲੇ ਤਾਂ ਇੱਕ ਇੱਕ ਬੰਦੇ ਦਾ ਨਾਂ ਪਤਾ ਹੁੰਦਾ ਸੀ ਕਿ ਕੌਣ ਹੈ ਫਲਾਣਾ, ਅਰੇ ਇਹ ਹੈ, ਅਰੇ ਰੇਲ ਮੰਤਰੀ, ਅਰੇ ਇਹ ਹੈ, ਅਰੇ ਜਹਾਜ਼ ਮੰਤਰੀ ਹੈ। ਹੁਣ ਕਿਸੇ ਨੂੰ ਕਿਸੇ ਦਾ ਪਤਾ ਹੈ? ਹੁਣ ਤਾਂ ਇੱਕੋ ਆਦਮੀ, ਕੌਣ ਹੈ ਭਾਈ? ਵਾਹ। ਮਤਲਬ ਉਹ ਚਾਹੁੰਦਾ ਵੀ ਹੈ। ਉਹ ਕੀ ਹੈ, ਉਹ ਬੈਸਟ ਐਕਟਰ ਹੈ ਤੁਹਾਡੇ ਕੈਮਰੇ ਦੇ ਸਾਹਮਣੇ ਦਾ। ਹੁਣ ਅਗਰ ਉਹ ਇੰਟਰਵਿਊ ਦੇ ਰਿਹਾ ਹੁੰਦਾ ਨਾ, ਉਹ ਤੁਹਾਡੀ ਤਰਫ ਇੱਕ ਸੈਕਿੰਡ ਵੀ ਨਾ ਵੇਖਦਾ, ਉਹ ਬਿਲਕੁਲ ਕੈਮਰੇ 'ਚ ਵੇਖਦਾ। ਉਹਨੂੰ ਪਤਾ ਹੀ ਹੈ ਕੈਮਰੇ 'ਚ ਵੇਖਣ ਦਾ ਮਤਲਬ ਹੈ ਉਹ ਆਡੀਅੰਸ ਨਾਲ ਕਨੈਕਟ ਕਰ ਰਿਹਾ। ਉਹ ਮੈਂ ਤੁਹਾਨੂੰ ਵੇਖ ਰਿਹਾ ਤਾਂ ਇਹ ਕੈਮਰਾ ਮੈਨੂੰ ਰਿਫਲੈਕਟ ਕਰ ਰਿਹਾ ਹੈ ਨਾ, ਇਹ ਉਹ ਸਮਝਦਾ ਹੈ। ਉਹਨੇ ਪਰੇਸ਼ ਰਾਵਲ ਕੋਲ ਟ੍ਰੇਨਿੰਗ ਲਈ। ਪਰੇਸ਼ ਰਾਵਲ ਜਾਣਦੇ ਹੋ, ਇੱਕ ਫਿਲਮ ਸਟਾਰ। 3 ਸਾਲ ਤੱਕ ਉਸਨੇ ਟ੍ਰੇਨਿੰਗ ਲਈ ਹੈ ਕਿ ਕੈਮਰੇ ਨੂੰ ਕਿਸ ਤਰ੍ਹਾਂ ਫੇਸ ਕਰਨਾ ਹੈ। ਨਵੇਂ ਨਵੇਂ ਕੱਪੜੇ ਪਾ ਕੇ, ਅੱਛਾ ਢਾਂ ਢੂ ਕਰਕੇ, ਅੱਛਾ ਔਰ ਫਸਟ ਕਲਾਸ।
ਅੱਛੀ ਜੈਕਟ ਹੈ।
ਇਹ ਵੇਖੋ, ਇਹਨੇ 6.5 ਸਾਲਾਂ ਦੇ ਅੰਦਰ, ਮੈਂ RTI ਚ ਇਹਨਾਂ ਕੋਲ ਹਿਸਾਬ ਮੰਗਿਆ, 66 ਅਰਬ ਰੁਪਏ ਇਸਨੇ ਆਪਣੇ ਉੱਤੇ ਖਰਚ ਕੀਤੇ ਵਿਅਕਤੀਗਤ। ਉਹ ਕਹਿੰਦਾ ਮੈਂ ਫਕੀਰ ਹਾਂ। ਇਹ ਭਾਰਤ ਦੇ ਲੋਕ ਕਿੰਨੇ ਭੋਲੇ, ਦੱਸੋ ਆਪ।
ਸਵਾਮੀ,
ਅਸੀਂ ਤਾਂ ਦੂਜੀ ਦੂਜੀ ਸਬਜ਼ੀ, ਅਗਰ ਮੇਰੀ ਥਾਲੀ ਤੁਸੀਂ ਦੂਜੀ ਸਬਜ਼ੀ ਰੱਖਦੇ ਹੋ, ਮੈਨੂੰ ਲੱਗਦਾ ਮੈਂ ਕਿਸੇ ਬੱਚੇ ਦਾ ਖੂਨ ਪੀ ਰਿਹਾ। ਇਹ ਉਹਦਾ ਹੱਕ ਹੈਗਾ।
ਸਵਾਮੀ, ਮੇਰਾ ਆਖਰੀ ਸਵਾਲ ਆ, ਤੁਹਾਨੂੰ ਲੱਗਦਾ ਹੈ ਕਿ ਵਿਰੋਧੀ ਧਿਰ ਇੰਨੀ ਕਮਜ਼ੋਰ ਹੋ ਗਈ, ਆਪੋਜੀਸ਼ਨ ਇੰਨੀ ਕਮਜ਼ੋਰ ਹੋ ਗਈ ਸੀ, ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਸਮਾਜ ਦੇ ਵਿੱਚ, ਵਿਰੋਧੀ ਵੀ ਓਨੇ ਭਾਗੀਦਾਰ, ਕਹਿੰਦੇ ਲੋਕਤੰਤਰ ਦਾ ਖੂਬਸੂਰਤੀ ਆ ਕਿ ਜੇ ਆਪੋਜੀਸ਼ਨ ਮਜ਼ਬੂਤ ਹੋਏਗੀ ਤੇ ਸਰਕਾਰ ਚੰਗੀ ਚੱਲੇਗੀ।
ਨਹੀਂ, ਬਹੁਤ ਆਪੋਜੀਸ਼ਨ ਬਹੁਤ ਮਜ਼ਬੂਤ ਹੈ ਵੀਰ ਜੀ, ਪਰ ਮਾਰਕੀਟਿੰਗ ਇਤਨੀ ਹੈ ਉਹਨਾਂ ਦੀ, ਇਤਨੀ ਉੱਚੀ ਮਾਰਕੀਟਿੰਗ ਹੈ ਕਿ ਉਹ ਨਜ਼ਰ ਨਹੀਂ ਆਉਂਦੀ। ਦੇਖੋ, ਹੁਣ ਮੈਂ ਇੱਥੇ ਤੁਹਾਡੇ ਕੋਲ ਬੋਲ ਰਿਹਾ, ਤੁਹਾਡਾ ਇਹ ਕੈਮਰਾ ਬੱਲੇ ਲੈਂਸ ਦਾ ਕਿਤਨਾ ਅੱਧੇ ਇੰਚ ਦਾ ਹੈ, 1 ਇੰਚ ਦਾ ਹੈ। ਇਹ ਜਦ ਮੈਨੂੰ 6 ਫੀਟ ਦਾ ਬਣਾਏਗਾ, ਪੂਰੀ ਦੁਨੀਆ ਦੇਖ ਸਕਦੀ ਹੈ ਇਸ ਨੂੰ। I am right or wrong? ਲੇਕਿਨ ਉਹ ਕੀ ਕਰਦਾ, ਇਹਨਾਂ ਸਾਰਿਆਂ ਨੂੰ ਮੈਨੇਜ ਕਰ ਲਿਆ ਉਹਨਾਂ ਨੇ, ਸਾਰੇ ਸਿਸਟਮ ਤੇ ਕਬਜ਼ਾ ਪਾ ਲਿਆ। ਹੁਣ ਤੁਸੀਂ ਐਨੇ ਕਿਸਾਨ ਅੰਦੋਲਨ ਕਰ ਰਹੇ ਹਨ, ਉਹਨਾਂ ਦੀ ਤੁਸੀਂ ਨੈਸ਼ਨਲ ਮੀਡੀਆ ਦੀ ਰਿਪੋਰਟਾਂ ਵੇਖੋ, ਉਹ ਤੁਹਾਡੇ ਛੋਟੇ ਛੋਟੇ ਕਲਿੱਪ, ਨੈਗੇਟਿਵ ਕਲਿੱਪ ਚਾ ਕੇ, ਚੁੱਕ ਕੇ, ਅਸਲੀ ਨਕਲੀ ਜਾਂ ਪ੍ਰਾਯੋਜਿਤ ਵੀ ਕਰ ਲੈਂਦੇ ਨੇ, ਫਿਰ ਉਹਨੂੰ ਹਾਈਲਾਈਟ ਕਰਦੇ ਨੇ, ਕਿਉਂਕਿ ਉਹਨਾਂ ਨੂੰ ਨਿਰਦੇਸ਼ ਹੈ ਕਿ ਇਹਨੂੰ ਕਿਸੇ ਤਰੀਕੇ ਬਦਨਾਮ ਕੀਤਾ ਜਾਵੇ ਇਸ ਮੂਵਮੈਂਟ ਨੂੰ, ਤਾਂ ਕਿ ਉਹ ਅਟੈਕ ਕਰ ਸਕੇ। ਹੁਣ ਉਹ ਸਰੈਂਡਰ ਹੋ ਗਏ ਤੁਹਾਡੇ ਸਾਹਮਣੇ। ਕਿਉਂ? ਤੁਸੀਂ ਸ਼ੌਰਿਆ ਕੌਮ ਆ ਕੇ ਪੁਲਿਸ ਨੂੰ ਦੇਖਦੇ ਹੋ, ਹਾਂਜੀ ਨਮਸਕਾਰ ਜੀ, ਆਓ ਜੀ, ਲੰਗਰ ਚੱਕੋ ਜੀ। ਹੁਣ ਲੜਨ ਕਿਸ ਤਰ੍ਹਾਂ ਤੁਹਾਡੇ ਨਾਲ? ਉਹ ਲੜ ਹੀ ਨਹੀਂ ਪਾ ਰਹੇ। ਤੁਸੀਂ ਉਹਨਾਂ ਦਾ ਹਥਿਆਰ ਛਿੱਕ ਲਿਆ, ਕਿਉਂਕਿ ਉਹ ਤੁਸੀਂ ਮੌਕਾ ਦੋਗੇ ਤਾਂ ਹੀ ਤਾਂ ਤੁਹਾਡੇ ਉੱਤੇ ਯੂਜ਼ ਹੋਏਗਾ। ਉਹਨਾਂ ਨੇ ਰਸਤੇ ਬੰਦ ਕਰ ਦਿੱਤੇ, ਤੁਸੀਂ ਸਾਈਡ ਚੋਂ ਨਿਕਲ ਗਏ। ਤੁਸੀਂ ਕਹਿੰਦੇ ਨਹੀਂ, ਹਮਾਰਾ ਅਧਿਕਾਰ ਹੈ ਜਾਣੇ ਕਾ, ਤਾਂ ਫਿਰ ਝਗੜਾ ਹੁੰਦਾ।
ਤੁਸੀਂ ਕਾਫੀ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੋਗੀ, ਇਹਦਾ ਅੰਤ ਕੀ ਲੱਗਦਾ ਜੀ ਤੁਹਾਨੂੰ?
ਦੇਖੋ, ਇਹ ਉਹਨਾਂ ਨੇ ਲੰਕਾ ਬਣਾ ਦਿੱਤੀ ਹੈ ਔਰ ਇਹ ਮੈਂ ਬੁਰਾ ਨਾ ਮੰਨਣਾ, ਇਹ ਵਾਨਰ ਸੈਨਾ ਇਕੱਠੀ ਹੋ ਗਈ ਹੈ। ਹੁਣ ਇਹਨਾਂ ਚੋਂ ਗੁਰੂ ਮਹਾਰਾਜ ਇੱਕ ਹਨੂਮਾਨ ਪੈਦਾ ਕਰਨਗੇ, ਉਹ ਲੰਕਾ ਜਲਾ ਦੇਗਾ ਔਰ ਰਾਮ ਰਾਜ ਆਏਗਾ ਭਾਰਤ ਦੇ ਅੰਦਰ। ਇਹ ਪੱਕੀ ਗੱਲ ਹੈ।
ਚਲੋ, ਬਹੁਤ ਬਹੁਤ ਮਿਹਰਬਾਨੀ ਸਵਾਮੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।
ਉਹ ਬਹੁਤ ਕੰਮ ਦੀਆਂ ਗੱਲਾਂ ਕੀਤੀਆਂ ਨੇ, ਲੇਕਿਨ ਸ਼ਾਇਦ ਸਰਕਾਰ ਨੂੰ ਉਹ ਚੰਗੀਆਂ ਨਾ ਲੱਗੀਆਂ ਹੋਣ, ਕਿਉਂਕਿ ਪਿਛਲੇ 6 ਸਾਲ ਤੋਂ ਜਿਹੜੀ ਵੀ ਕੋਈ ਚੰਗੀ ਗੱਲ ਦੀ ਕਰਦਾ, ਸਰਕਾਰ ਨੂੰ ਚੰਗੀ ਲੱਗਦੀ। ਹਮੇਸ਼ਾ ਕੋਈ ਵੀ ਸਰਕਾਰ ਹੋਵੇ, ਉਹ ਇਹੋ ਜਿਹੀਆਂ ਗੱਲਾਂ ਬਰਦਾਸ਼ਤ ਨਹੀਂ ਕਰਦੀ। ਪਰ ਮਸਲਾ ਤੇ ਦੇਸ਼ ਦਾ, ਕਿਉਂਕਿ ਦੇਸ਼ ਦਾ ਕਿਸਾਨ ਸੜਕਾਂ ਤੇ ਆ। ਕੈਮਰਾ ਮਨਦੀਪ ਸਿੰਘ ਦੇ ਨਾਲ ਜਗਤਾਰ ਸਿੰਘ, ANB News, Delhi.